रूपनगर की पूर्व डिप्टी कमिश्नर doctor प्रीति यादव को रूपनगर के लोगों ने पटियाला तबादला होने पर भावभीनी विदाई दी। इस मौके पर रूपनगर के घाड़ क्लब के सदस्यों ने रूपनगर की पूर्व डिप्टी कमिश्नर प्रीति यादव को सिरोपा पहनाया और स्मृति चिन्ह भेंट कर विदाई दी। इस मौके पर बातचीत के दौरान रूपनगर के पूर्व डिप्टी कमिश्नर ने कहा कि भले ही उनका तबादला यहां से पटियाला जिले में हो गया हो, लेकिन रूपनगर में कई यादें हैं जो आज भी उनके साथ जुड़ी हुई हैं। डिप्टी कमिश्नर प्रीति यादव ने कहा कि रूपनगर के लोगों ने 2.5 साल में जो प्यार उन्हें दिया है, उसे वे हमेशा याद रखेंगे। इस अवसर पर रूपनगर के कई सामाजिक कार्यकर्ता भी उपस्थित थे।
ਪਹਿਲਾਂ ਤਾਂ ਯਾਦਾਂ ਸਾਰੀ ਇੱਥੇ ਮਿੱਠੀਆਂ ਹੀ ਸੀਗੀਆਂ, ਤਾਂ ਉਸ ਤੋਂ ਹੀ ਪਤਾ ਚੱਲਦਾ ਹੈਗਾ ਕਿ ਜੀ ਬਹੁਤ ਹੀ ਸੈਟਿਸਫੈਕਟਰੀ ਟੈਨਿਓਰ ਮੇਰਾ ਰਿਹਾ ਅਤੇ ਮੈਂ ਲੋਕਾਂ ਨੂੰ ਸਿਰਫ ਇਹੀ ਕਹਿਣਾ ਚਾਹਾਂਗੀ ਕਿ ਬਹੁਤ ਸਾਰੀ ਕੋਸ਼ਿਸ਼ ਕੀਤੀ ਕਿ ਉਹਨਾਂ ਦੇ ਮਸਲੇ ਸੁਲਝਣ, ਉਹਨਾਂ ਦੀ ਜਿੰਨੀ ਨੈਸੈਸਿਟੀਜ਼ ਹੈ ਉਹਨਾਂ ਨੂੰ ਪੂਰਾ ਕਰ ਸਕੀਏ, ਬਟ ਫਿਰ ਵੀ ਜੇਕਰ ਕੁਛ ਰਹਿ ਗਿਆ ਤਾਂ ਉਹਦੇ ਨਾ ਪੂਰਾ ਹੋਣ ਕਾਰਨ ਮੈਂ ਮਾਫੀ ਮੰਗਦੀ ਹਾਂ। ਬਟ ਇਹਦੇ ਨਾਲ ਹੀ ਨਾਲ ਜਿੰਨਾ ਪਿਆਰ ਮੈਨੂੰ ਇੱਥੇ ਸਾਰਿਆਂ ਨੇ ਦਿੱਤਾ, ਉਹਦੀ ਬਹੁਤ ਬਹੁਤ ਧੰਨਵਾਦੀ ਹਾਂ ਅਤੇ ਮੈਂ ਉਮੀਦ ਕਰਦੀ ਹਾਂ ਕਿ ਮੈਨੂੰ ਇਹ ਮੌਕਾ ਮਿਲਿਆ ਹੈਗਾ, ਜਿੱਥੇ ਵੀ ਮੈਂ ਰਹਾਂ ਲੋਕਾਂ ਦੀ ਸੇਵਾ ਕਰਦੀ ਰਹਾਂ।
ਮੈਡਮ, ਰੂਪਨਗਰ ਜ਼ਿਲ੍ਹੇ 'ਚ ਜੇਕਰ ਦੇਖਿਆ ਜਾਵੇ ਤਾਂ ਕੀ ਖਾਸ ਲੱਗਿਆ ਤੁਹਾਨੂੰ?
ਦੇਖੋ, ਸਭ ਤੋਂ ਪਹਿਲਾਂ ਤਾਂ ਇੱਥੇ ਨੈਚੁਰਲ ਬਿਊਟੀ ਜਿਹੜੀ ਹੈਗੀ, ਦੂਜੇ ਲੋਕਾਂ ਦਾ ਸੁਭਾਅ, ਬਹੁਤ ਕੋਆਪਰੇਟ ਕਰਦੇ ਹੈਗੇ, ਇਸ਼ੂਜ਼ ਜਿਹੜੇ ਹੈਗੇ ਉਹ ਰਲ ਮਿਲ ਕੇ ਸੋਲਵ ਹੁੰਦੇ ਹੈਗੇ, ਉਸ ਤੋਂ ਵੱਡਾ ਕੁਛ ਨਹੀਂ ਹੁੰਦਾ। ਇੱਕ ਕਿਸੇ ਵੀ ਜਗ੍ਹਾ ਦੀ ਖਾਸੀਅਤ ਹੁੰਦੀ ਹੈਗੀ ਕਿ ਜੀ ਲੋਕੀ ਉੱਥਾਂ ਦੇ ਕਿੱਦਾਂ ਆਪਸ ਵਿੱਚ ਰਲ ਮਿਲ ਕੇ ਰਹਿੰਦੇ ਹੈ, ਤਾਂ ਬਹੁਤ ਵਧੀਆ ਲੱਗਦਾ ਹੈਗਾ ਕਿ ਚਾਹੇ ਹੜ੍ਹ ਦੇਖੀ ਹੋ, ਚਾਹੇ ਬੁਰੇ ਸੇ ਬੁਰਾ ਟਾਈਮ ਦੇਖਿਆ ਹੋ, ਪਰ ਸਾਰਿਆਂ ਨੇ ਇੱਕ ਦੂਜੇ ਦਾ ਸਾਥ ਰੱਖਿਆ, ਉਹਦੇ ਤੋਂ ਅੱਗੇ ਕੁਛ ਨਹੀਂ ਹੈਗਾ। ਅਤੇ ਮੈਨੂੰ ਉਮੀਦ ਵੀ ਹੈਗੀ, ਮੈਂ ਜਾ ਰਹੀ ਹਾਂ, ਮੈਂ ਹਮੇਸ਼ਾ ਕਹਿੰਦੀ ਹਾਂ ਕਿ ਜੀ ਆਪਾਂ ਆਪਣੀ ਸੁਸਾਇਟੀ ਨੂੰ ਕਿਸ ਪਾਸੇ ਲੈ ਕੇ ਜਾ ਸਕਦੇ ਹੋ, ਆਪੇ ਆਪਣੇ 'ਤੇ ਨਿਰਭਰ ਕਰਦਾ ਹੈਗਾ। ਅਤੇ ਮੇਰੀ ਸਾਰਿਆਂ ਨੂੰ ਬੇਨਤੀ ਹੈਗੀ ਕਿ ਇੰਨਾ ਸੋਹਣਾ ਆਪਣਾ ਸ਼ਹਿਰ ਹੈਗਾ, ਇਸ ਨੂੰ ਹੋਰ ਸੋਹਣਾ ਬਣਾਈਏ ਅਤੇ ਇੱਦਾਂ ਹੀ ਆਪਾਂ ਅੱਗੇ ਹੋਰ ਬੁਲੰਦੀਆਂ ਹਾਸਿਲ ਕਰਦੇ ਰਹੀਏ।
ਮੀਡੀਆ ਦਾ ਕਿੱਦਾਂ ਦਾ ਸਹਿਯੋਗ ਰਿਹਾ?
ਮੀਡੀਆ, ਮੈਂ ਪਹਿਲਾਂ ਵੀ ਕਿਹਾ ਹੈਗਾ, ਇੱਥੇ ਕਾਫੀ ਪੋਜ਼ੀਟਿਵ ਰਹੀ ਹੈਗੀ, ਚਾਹੇ ਇਲੈਕਸ਼ਨ ਦੇ ਦੌਰਾਨ ਰਹੇ, ਚਾਹੇ ਅਦਰਵਾਈਜ਼ ਰਹਿਣ। ਇੱਕ ਪੋਜ਼ੀਟਿਵ ਚੀਜ਼ ਜੋ ਮੈਨੂੰ ਲੱਗੀ ਹੈਗੀ, ਚਾਹੇ ਫਲੱਡਸ ਦੇ ਦੌਰਾਨ ਲੈ ਲਓ ਜਾਂ ਕਿਸੇ ਹੋਰ ਚੀਜ਼ ਦੇ ਦੌਰਾਨ, ਕਿ ਜਿਹੜੇ ਮੁੱਦੇ ਹੁੰਦੇ ਹੈਗੇ ਉਹ ਮੇਰੇ ਤੱਕ ਪਹੁੰਚਾਉਂਦੇ ਹੈਗੇ। ਕਈ ਕਈ ਵਾਰੀ ਸਾਡੀ ਰੀਚ ਨਹੀਂ ਹੋ ਪਾਉਂਦੀ, ਤਾਂ ਇਹ ਵਧੀਆ ਲੱਗਦਾ ਹੈਗਾ ਕਿ ਜੀ ਇਹ ਪ੍ਰੈਸਿੰਗ ਇਸ਼ੂ ਹੈਗਾ ਜਾਂ ਪਬਲਿਕ ਇਸ ਤੋਂ ਪਰੇਸ਼ਾਨ ਹੈਗੀ, ਜੇ ਉਹ ਸਾਡੇ ਕੋਲ ਜਲਦੀ ਆਉਂਦਾ ਹੈ ਤਾਂ ਅਸੀਂ ਉਸਦੀ ਛੇਤੀ ਉਹਦਾ ਸੋਲਿਊਸ਼ਨ ਕਰ ਸਕਦੇ ਹਾਂ।
ਮੈਮ, ਬਤੌਰ ਇੱਕ
ਇੱਥੇ ਮੈਂ ਸਤਲੁਜ ਦਰਿਆ ਅਤੇ ਇਸ ਦਾ ਸੂਰਜ ਮਿਸ ਕਰਾਂਗੀ। ਮੈਂ ਬਹੁਤ ਫਰੀਕੁਐਂਟਲੀ ਇੱਥੇ ਵਿਜ਼ਿਟ ਕਰਦੀ ਹੁੰਦੀ ਸੀਗੀ, ਤਾਂ ਕਾਫੀ ਸੋਹਣਾ ਹੈਗਾ ਅਤੇ ਲੋਕਾਂ ਨੇ ਜਿੰਨਾ ਪਿਆਰ ਦਿੱਤਾ ਉਹ ਸਭ ਤੋਂ ਜ਼ਿਆਦਾ ਮਿਸ ਕਰਾਂਗੀ।
ਬਤੌਰ ਵੂਮਨ ਆਈਏਐਸ।
ਇੱਥੇ ਅਸੀਂ ਕੁਝ ਪ੍ਰੋਜੈਕਟਸ ਚਲਾਏ ਸੀਗੇ, ਜਿਹਦੇ 'ਚ ਇੱਕ ਪ੍ਰੋਜੈਕਟ ਸੀਗਾ ਸਖੀ ਦਾ, ਔਨਲਾਈਨ ਜਿਹੜਾ ਕੀਤਾ ਹੈਗਾ, ਉਹਦੀ ਉਨੀ ਹਜੇ ਪਬਲਿਸਿਟੀ ਨਹੀਂ ਹੋਈ ਹੈ, ਤਾਂ ਮੈਂ ਬੇਨਤੀ ਕਰਾਂਗੀ ਤੁਹਾਡੇ ਮੀਡੀਅਮ ਦੇ ਰਾਹੀਂ ਵੀ ਕਿ ਉਹਦਾ ਪਰਪਸ ਇਹ ਹੈਗਾ ਕਿ ਕਈ ਵਾਰੀ ਅਸੀਂ ਦੇਖਦੇ ਹਾਂ ਜਿਹੜੇ ਵਿਕਟਿਮਸ ਹੁੰਦੇ ਆ ਡੋਮੈਸਟਿਕ ਵਾਇਲੈਂਸ ਦੇ ਹੋ ਗਏ ਜਾਂ ਫਾਈਨੈਂਸ਼ੀਅਲ ਕਿਸੇ ਚੀਜ਼ ਕਰਕੇ ਅੱਗੇ ਨਹੀਂ ਆ ਪਾ ਰਹੀਆਂ ਹੈਗੀਆਂ, ਤਾਂ ਉਹਦੇ ਔਨਲਾਈਨ ਕਰਕੇ ਤੁਸੀਂ ਉਸ 'ਤੇ ਜੇ ਜਾਂਦੇ ਹੋ ਤਾਂ ਤੁਹਾਨੂੰ ਪੁਲਿਸ ਸਟੇਸ਼ਨ ਜਾਂ ਥਾਣੇ ਦੇ ਚੱਕਰ ਨਹੀਂ ਮਾਰਨੇ ਪੈਣੇ। ਤੁਹਾਨੂੰ ਲੀਗਲ ਏਡ ਵੀ ਉੱਥੇ ਹੀ ਮਿਲਦਾ ਹੈਗਾ, ਫਾਈਨੈਂਸ਼ੀਅਲ ਏਡ ਵੀ ਕਰਾਉਂਦੇ ਆ, ਸਕਿੱਲ ਵੀ ਕਰਾਉਂਦੇ ਆ। ਤਾਂ ਇਨ ਟੋਟਲ ਜੇਕਰ ਆਪਾਂ ਕਈ ਵਾਰੀ ਦੇਖਦੇ ਹਾਂ ਕਿ ਆਪਣੇ ਕੋਲ ਕੋਈ ਆਉਂਦਾ ਹੈ ਤੇ ਸਿਸਟਮ ਦੀ ਮਾਰ ਖਾ ਕੇ ਕਿ ਜੀ ਇੱਥੇ ਜਾਣਾ ਪੈ ਰਿਹਾ ਹੈਗਾ, ਉੱਥੇ ਜਾਣਾ ਪੈ ਰਿਹਾ ਹੈਗਾ, ਤੇ ਹਤਾਸ਼ ਹੋ ਕੇ ਵਾਪਸ ਚਲਾ ਜਾਂਦਾ ਹੈਗਾ। ਉਸ ਨੂੰ ਸੋਲਵ ਕਰਨ ਦੀ ਕੋਸ਼ਿਸ਼ ਕੀਤੀ ਹੈਗੀ ਕਿ ਜੇ ਤੁਸੀਂ ਇੱਕ ਸਟਾਪ ਤੇ ਆ ਗਏ ਹੋ, ਹੁਣ ਇੱਥੇ ਅੱਗੇ ਤੁਹਾਨੂੰ ਕਿੱਥੇ ਵੀ ਜਾਣ ਦੀ ਲੋੜ ਨਹੀਂ ਹੈ। ਤੁਹਾਡਾ ਬੱਚਾ ਹੈਗਾ, ਉਹਦੀ ਸਪੋਂਸਰਸ਼ਿਪ ਅਸੀਂ ਦੇਖਾਂਗੇ, ਤੁਹਾਡਾ ਸਕਿੱਲ ਹੋ ਗਿਆ ਅਸੀਂ ਦੇਖਾਂਗੇ, ਤੁਹਾਨੂੰ ਲੋਨ ਚਾਹੀਦਾ ਅਸੀਂ ਕਰਾਵਾਂਗੇ, ਉਸ ਤੋਂ ਅੱਗੇ ਜੇਕਰ ਜੌਬ ਚਾਹੀਦੀ ਹੈ ਜੌਬ ਕਰਾਂਗੇ, ਤੁਹਾਨੂੰ ਇੰਡੀਪੈਂਡੈਂਟ ਬਣਾ ਕੇ ਇੱਥੋਂ ਨਿਕਾਲਾਂਗੇ। ਤਾਂ ਉਹਦੀ ਪਬਲਿਸਿਟੀ ਤੁਹਾਡੇ ਮੀਡੀਅਮ ਰਾਹੀਂ ਵੀ ਮੈਂ ਚਾਹਾਂਗੀ ਕਿ ਵੱਧ ਤੋਂ ਵੱਧ ਜਿਹੜੇ ਵਿਕਟਿਮਸ ਹੈਗੇ ਜਾਂ ਪਰੇਸ਼ਾਨ ਲੋਕੀ ਹੈਗੇ, ਉਹਦੇ 'ਚ ਅਸੀਂ ਸੀਨੀਅਰ ਸਿਟੀਜ਼ਨਸ ਨੂੰ ਵੀ ਕੋਸ਼ਿਸ਼ ਕੀਤੀ ਇੰਟੀਗ੍ਰੇਟ ਕਰਨ ਦੀ, ਤਾਂ ਉਹਦਾ ਲਾਭ ਲੈ ਸਕਣ। ਤੇ ਇਹਦੇ ਨਾਲ ਹੀ ਨਾਲ ਅਸੀਂ ਇੱਕ ਕੈਂਟੀਨ ਸ਼ੁਰੂ ਕੀਤੀ ਸੀਗੀ, ਜਿਹੜਾ ਰੋਟੇਸ਼ਨ ਤੇ ਕੋਸ਼ਿਸ਼ ਕੀਤੀ ਸੀਗੀ ਕਿ ਜੀ ਉਹਦੇ 'ਚ ਲੇਡੀਜ਼ ਆਉਣ, ਤਾਂ ਉਹ ਵੀ ਕੁਝ ਅਧੂਰਾ ਰਹਿ ਗਿਆ, ਸ਼ੁਰੂਆਤ ਹੋ ਗਈ ਸੀਗੀ। ਤਾਂ ਮੇਰੀ ਕੋਸ਼ਿਸ਼ ਹੈਗੀ ਕਿ ਉਹਦੇ 'ਚ ਵੀ ਟ੍ਰੇਨਿੰਗ ਲੈ ਕੇ ਆਪਣਾ ਖੁਦ ਦਾ ਸਵੈ ਰੋਜ਼ਗਾਰ ਵਿਮਨ ਜੇ ਸ਼ੁਰੂ ਕਰਦੀ ਹੈ ਤਾਂ ਮੇਰੇ ਵਾਸਤੇ ਖੁਸ਼ੀ ਦੀ ਗੱਲ ਹੋਊਗੀ। ਬਹੁਤ ਵਧੀਆ ਸਟਾਫ ਇੱਥੇ ਮਿਲਿਆ ਤੇ ਦਫ਼ਤਰ ਵਿੱਚ ਵੀ ਕਈ ਵਾਰੀ ਚਲੋ ਸਾਨੂੰ ਸਖਤੀ ਕਰਨੀ ਪੈਂਦੀ ਹੈਗੀ, ਤਾਂ ਉਹਨਾਂ ਨੂੰ ਦਿੱਕਤਾਂ ਵੀ ਹੋਈਆਂ ਹੋਣੀਆਂ, ਬਟ ਚਲੋ ਜਦੋਂ ਪਬਲਿਕ ਹਿੱਤ ਹੁੰਦਾ ਹੈਗਾ ਤਾਂ ਮੇਰਾ ਹਮੇਸ਼ਾ ਮੰਨਣਾ ਹੈਗਾ ਕਿ 400 ਬੰਦੇ ਦੀ ਵਾਸਤੇ ਕੁਝ ਕਰਨਾ ਔਰ ਇੱਕ ਬੰਦੇ ਦੇ ਹਿੱਤ ਨੂੰ ਅਗਰ ਦੇਖਿਆ ਜਾਣ ਤਾਂ ਮੈਂ 400 ਨੂੰ ਪ੍ਰੈਫਰ ਕਰਾਂਗੀ। ਤਾਂ ਉਸ ਕਰਕੇ ਕਈ ਵਾਰੀ ਹੋ ਸਕਦਾ ਹੈਗਾ ਕਿਸੇ ਦੇ ਇੰਟਰਸਟ ਨੂੰ ਹਰਟ ਹੋਇਆ ਹੋ, ਬਟ ਕੋਸ਼ਿਸ਼ ਮੇਰੀ ਇਹੀ ਰਹੀ ਹੈਗੀ ਕਿ ਜੀ ਪਬਲਿਕ ਜਾਂ ਕਾਮਨ ਮੈਨ ਜਾਂ ਜਿਹੜਾ ਸਭ ਤੋਂ ਸੁਸਾਇਟੀ ਦਾ ਉਹ ਬੰਦਾ ਹੈਗਾ ਕਿ ਜਿਹਦਾ ਇਹ ਮੰਨ ਲਓ ਕਿ ਕੋਈ ਹੱਥ ਨਹੀਂ ਫੜਨਾ ਚਾਹੁੰਦਾ, ਕਿ ਉਸ ਤੱਕ ਸਾਡੀ ਰੀਚ ਹੋਣ ਤੇ ਉਹਦੀ ਅਸੀਂ ਮਦਦ ਕਰ ਸਕੀਏ, ਚਾਹੇ ਉਹ ਸਾਡੇ ਸੀਨੀਅਰ ਸਿਟੀਜ਼ਨਸ ਹੋ, ਵਿਮਨ ਹੋ ਜਾਂ ਕੋਈ ਫਾਈਨੈਂਸ਼ੀਅਲੀ ਬਹੁਤ ਪੂਅਰ ਸਟੇਟ ਵਿੱਚ ਹੋਣ, ਬੱਚੇ ਹੋਣ ਜਾਂ ਸਾਡੇ ਸਟਰੀਟ ਤੇ ਜੋ ਸਟਰੀਟ ਸਿਚੁਏਸ਼ਨਸ ਵਿੱਚ ਲੋਕੀ ਰਹਿੰਦੇ ਹੈਗੇ। ਕਿਤੇ ਨਾ ਕਿਤੇ ਕਮੀ ਰਹਿ ਗਈ ਹੋਣੀ, ਤਾਂ ਮੈਂ ਆਪਣੇ ਅੱਗੇ ਟੈਨਿਓਰ ਵਿੱਚ ਕੋਸ਼ਿਸ਼ ਕਰਾਂਗੀ ਕਿ ਉਹਨਾਂ ਵਾਸਤੇ ਐਡਮਿਨਿਸਟ੍ਰੇਸ਼ਨ ਹਮੇਸ਼ਾ ਖੜਾ ਰਹਿੰਦਾ।